ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਉਹ ਡੈਡੀਕੇਟ ਹੈ 8 ਮਾਰਚ ਨੂੰ, ਜਿਹੜਾ ਕਿ ਵੂਮਨ ਡੇ ਨਜ਼ਦੀਕ ਆ ਰਿਹਾ ਹੈ, ਨਾਰੀ ਸਸ਼ਕਤੀਕਰਨ। ਤਾਂ ਇੱਕ ਬਹੁਤ ਵੱਡੀ ਗੱਲ ਹੈ ਜਿਹੜੀ ਸਹਿਭਾਗਿਤਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜੋ ਸਾਡੇ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਨੇ, ਉਹਨਾਂ ਦੇ 8 ਸਾਲ ਕਾਰਜਕਾਲ ਦੇ ਦੌਰਾਨ ਜਿੰਨੀਆਂ ਨੀਤੀਆਂ, ਜਿੰਨੀਆਂ ਯੋਜਨਾਵਾਂ ਵੂਮੈਨਸ ਦੇ ਲਈ ਆਈਆਂ, ਚਾਹੇ ਉਜਵਲਾ ਯੋਜਨਾ ਦੀ ਗੱਲ ਕਰ ਲਈਏ, ਸੈਲਫ ਹੈਲਪ ਗਰੁੱਪ ਦੀ ਗੱਲ ਕਰ ਲਈਏ, ਆਯੁਸ਼ਮਾਨ ਦੀ ਗੱਲ ਕਰ ਲਈਏ, ਸਟਾਰਟਅਪ ਇੰਡੀਆ ਦੀ ਗੱਲ ਕਰ ਲਈਏ ਜਾਂ ਫਿਰ ਅਸੀਂ ਮੁਦਰਾ ਯੋਜਨਾ ਦੀ ਗੱਲ ਕਰ ਲਈਏ, ਕਿੰਨੀਆਂ ਹੀ ਅਣਗਿਣਤ ਯੋਜਨਾਵਾਂ ਔਰ ਸਭ ਤੋਂ ਵੱਡੀ ਕੋਵਿਡ ਵੈਕਸੀਨ ਦੇ ਦੌਰਾਨ ਜੋ ਉਹਨਾਂ ਨੇ ਹੱਥ ਥਾਮੇ ਇਸ ਦੇਸ਼ ਦਾ, ਦੇਸ਼ ਨੂੰ ਲੈ ਕੇ ਅੱਗੇ ਵਧੇ, ਤਾਂ ਸਾਰੀਆਂ ਹੀ ਜਿਹੜੀ ਮਾਤਰ ਸ਼ਕਤੀ ਹੈ ਨਤਮਸਤਕ ਹੈ। ਛੱਤੀਸਗੜ੍ਹ ਵਰਗੇ ਤੁਸੀਂ ਇਲੈਕਸ਼ਨ ਦੇਖੇ, ਉਹਨਾਂ ਦਾ ਨਤੀਜਾ ਦੇਖਿਆ ਕਿ ਮਾਤਰਤਵ ਸ਼ਕਤੀ ਦਾ ਕਿੰਨਾ ਜ਼ਿਆਦਾ ਉਹਨਾਂ ਨੇ ਨਾਰੀ ਸ਼ਕਤੀ ਨੂੰ ਖੁਦ ਇੱਕ ਸਟੇਜ ਤੇ ਖੜੇ ਹੋ ਕੇ ਵੰਦਨ ਕੀਤਾ ਔਰ ਦਿਲੋਂ ਸਭ ਨੂੰ ਨਮਨ ਕਰਦੇ ਆ। ਤਾਂ ਸਾਡਾ ਵੀ ਜਿਹੜਾ ਇਹ ਫਰਜ਼ ਹੈ, ਅਸੀਂ ਡੈਡੀਕੇਟ ਕੀਤਾ ਆਪਦਾ ਵੂਮਨ ਡੇ ਕਿ ਜਿਹੜੀ ਇੱਕ ਸਾਡੀ ਅੱਜ ਦੀ ਦੌੜ ਹੈ, ਮੈਰਾਥਨ ਦੌੜ ਹੈ, ਪੂਰਾ ਦੇਸ਼, ਇਕੱਲੇ ਇਹ ਨਹੀਂ ਕਿ ਬਠਿੰਡਾ ਦੀ ਵਿਧਾਨ ਸਭਾ ਅੰਦਰ ਹੀ, ਸਾਰੇ ਹੀ ਜ਼ਿਲ੍ਹਿਆਂ ਦੇ ਅੰਦਰ ਅੱਜ ਜਿਹੜਾ ਹੈ ਮਹਿਲਾ ਵਿੰਗ ਹੈ, ਜਿਹੜੀਆਂ NGO ਹੈ ਮਹਿਲਾ ਦੀਆਂ, ਹੋਰ ਸਸ਼ਕਤ ਮਹਿਲਾਵਾਂ ਹੈ, ਸੈਲਫ ਹੈਲਪ ਗਰੁੱਪ ਹੈ, ਸਾਰੇ ਹੀ ਇਸ ਦੌੜ ਦੇ ਵਿੱਚ ਹਿੱਸਾ ਲੈ ਰਹੇ ਹੈ। ਔਰ ਜਿਹੜੀ ਦੌੜ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਲੱਗੇ ਹੋਏ ਹੈ ਕਿ ਨੇਸ਼ਨ ਨੂੰ ਅੱਗੇ ਲੈ ਕੇ ਜਾਣਾ ਹੈ, ਉਸ ਦੌੜ ਦੇ ਵਿੱਚ ਅਸੀਂ ਇਹ ਸਾਬਿਤ ਕੀਤਾ ਕਿ ਅਸੀਂ ਉਹਨਾਂ ਦੇ ਨਾਲ ਹੈ, ਅਸੀਂ ਵੀ ਬਰਾਬਰ ਦੌੜਾਂਗੇ ਤਾਂ ਕਿ ਸਾਡਾ ਇੱਕ ਰਾਸ਼ਟਰ, ਉੱਚ ਰਾਸ਼ਟਰ ਦਾ ਨਿਰਮਾਣ ਹੋ ਸਕੇ। ਇੱਕ ਵਾਰ ਫਿਰ ਹੈਪੀ ਵੂਮਨ ਡੇ।
ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇਹ ਇੱਕ ਵੂਮੈਨਸ ਡੇ ਨੂੰ ਡੈਡੀਕੇਟਿਡ ਪ੍ਰੋਗਰਾਮ ਨਾਰੀ ਸ਼ਕਤੀ ਵੰਦਨ ਮੈਰਾਥਨ, ਜੋ ਕਿ ਪੂਰੇ ਇੰਡੀਆ ਵਿੱਚ ਹੀ ਅੱਜ ਹੋ ਰਹੀ ਹੈ 4 ਮਾਰਚ ਨੂੰ, ਤਾਂ ਅੱਜ ਅਸੀਂ ਉਸੇ ਦੇ ਤਹਿਤ ਸਾਡੇ ਪੰਜਾਬ ਪ੍ਰਦੇਸ਼ ਪ੍ਰਧਾਨ ਬੀਬਾ ਜੈ ਇੰਦਰ ਕੌਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਸਾਰੀਆਂ ਲੇਡੀਜ਼ ਨਾਲ ਇਹ ਮੈਰਾਥਨ ਦਾ ਆਯੋਜਨ ਕੀਤਾ, ਜਿਹੜੀ ਕਿ 3 ਵਜੇ ਅਮਰੀਕ ਸਿੰਘ ਰੋਡ ਤੋਂ ਸ਼ੁਰੂ ਹੋ ਕੇ ਮਾਤਾ ਦੇ ਮੰਦਿਰ ਤੇ ਖਤਮ ਹੋਈ ਹੈ। ਤੇ ਇਹ ਜਿਹੜੀ ਪ੍ਰਧਾਨ ਮੰਤਰੀ ਜੀ ਨੇ ਹਮੇਸ਼ਾ ਹੀ ਲੇਡੀਜ਼ ਲਈ ਬਹੁਤ ਕੁਝ ਕੀਤਾ ਹੈ, ਤਾਂ ਉਹ ਚਾਹੁੰਦੇ ਆ ਕਿ ਜਿਹੜੀ ਸਾਡੇ ਦੇਸ਼ ਦੀਆਂ ਲੇਡੀਜ਼ ਆ, ਉਹ ਸਸ਼ਕਤੀਕਰਨ ਹੋਣ। ਜੇ ਸਾਡੀ ਲੇਡੀਜ਼ ਸਸ਼ਕਤੀਕਰਨ ਹੋਏਗੀ ਤਾਂ ਹੀ ਸਾਡਾ ਜਿਹੜਾ ਦੇਸ਼ ਹੈ ਉਹ ਅੱਗੇ ਵੱਧ ਸਕੇਗਾ। ਤਾਂ ਉਹਨਾਂ ਨੇ ਹਰ ਫੀਲਡ 'ਚ ਲੇਡੀ ਦਾ ਧਿਆਨ ਰੱਖਿਆ, ਚਾਹੇ ਉਜਵਲਾ ਯੋਜਨਾ ਲਗਾ ਲਓ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਜਿਹੜਾ ਸਭ ਤੋਂ ਵਧੀਆ ਕੰਮ ਲੇਡੀ ਲਈ ਕੀਤਾ ਤਾਂ ਉਹ ਟਾਇਲਟਸ ਬਣਵਾ ਕੇ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਕਿ ਲੇਡੀਜ਼ ਨੂੰ ਜਿਹੜਾ ਹੈ, ਸਾਡੀਆਂ ਜਿਹੜੀਆਂ ਪਿੰਡਾਂ ਵਿੱਚ ਲੇਡੀਜ਼ ਸੀ, ਉਹ ਸਵੇਰੇ ਜਾਂ ਹਨੇਰੇ ਉੱਠ ਕੇ 4 ਵਜੇ ਮਤਲਬ ਟਾਇਲਟਸ ਜਾਂਦੀਆਂ ਸੀ, ਤਾਂ ਬਹੁਤ ਪ੍ਰੋਬਲਮ ਹੁੰਦੀ ਸੀ ਕਿ ਉਹਨਾਂ ਨੇ ਉਹਨਾਂ ਦੇ ਛੋਟੀ ਛੋਟੀਆਂ ਗੱਲਾਂ ਤੱਕ ਉਹ ਪਹੁੰਚੇ ਹੈ। ਸਭ ਤੋਂ ਪਹਿਲਾਂ ਉਹਨਾਂ ਨੇ ਟਾਇਲਟਸ ਦਾ ਪ੍ਰੋਗਰਾਮ ਉਹਨਾਂ ਦਾ ਧਿਆਨ 'ਚ ਰੱਖ ਕੇ ਬਣਵਾਈਆਂ। ਉਸ ਤੋਂ ਬਾਅਦ ਉਹਨਾਂ ਨੇ ਦੇਖਿਆ ਵੀ ਲੇਡੀਜ਼ ਨੂੰ ਪ੍ਰੋਬਲਮ ਹੁੰਦੀ ਧੂਏ ਨਾਲ, ਤਾਂ ਉਹਨਾਂ ਨੇ ਗੈਸ ਸਿਲੰਡਰ ਹਰ ਪਿੰਡ ਵਿੱਚ ਪ੍ਰੋਵਾਈਡ ਕੀਤੇ। ਇਸੇ ਦੇ ਨਾਲ ਨਾਲ ਉਹਨਾਂ ਨੇ ਬੈਂਕ ਅਕਾਊਂਟ ਵੀ ਖੁਲਵਾਏ ਹਰ ਲੇਡੀਜ਼ ਲਈ ਕਿ ਲੇਡੀਜ਼ ਸੈਲਫ ਡਿਪੈਂਡੈਂਟ ਹੋ ਸਕੇ, ਉਹ ਕਿਸੇ ਤੇ ਡਿਪੈਂਡ ਨਾ ਰਹੇ।